ਅੱਜ ਸਰਕਟ ਹਾਊਸ ਦੇ ਵਿੱਚ ਮਾਨਯੋਗ Industry and Commerce Central State Minister Shri Som Prakash ji ਅਤੇ ਉਹਨਾਂ ਦੇ ਨਾਲ ਲੁਧਿਆਣਾ ਭਾਰਤੀ ਜਨਤਾ ਪਾਰਟੀ ਦੀ ਪੂਰੀ ਟੀਮ ਅੱਜ ਸਾਡੇ ਵਪਾਰੀਆਂ ਦੇ ਨਾਲ ਮੀਟਿੰਗ ਕਰਨ ਵਾਸਤੇ ਆਈ ਸੀ, ਜਿਹੜਾ ਕਿ ਸਾਡੇ ਸਾਰੇ ਟੈਕਸਟਾਈਲ, ਨਿਟਿੰਗ, ਡਾਈਂਗ, ਸਪਿਨਿੰਗ ਔਰ ਗਾਰਮੈਂਟਸ ਵਾਲਿਆਂ ਨੇ ਪਹਿਲੀ ਮਾਰਚ ਨੂੰ ਚਾਈਨਾ ਤੋਂ ਆ ਰਹੇ ਅੰਡਰ ਬਿਲਿੰਗ ਕੱਪੜੇ ਦੀ ਮਾਰ ਨੂੰ ਝੇਲਦੇ ਹੋਏ ਔਰ ਉਸ ਦੇ ਰੋਸ਼ ਸਰੂਪ ਔਰ ਜੋ ਇਨਕਮ ਟੈਕਸ ਦਾ ਤਰਤਾਲੀ ਬੀ, ਜਿਸ ਦੇ ਵਿੱਚ ਕਿ ਪੰਤਾਲੀ ਦਿਨਾਂ ਦੇ ਵਿੱਚ ਐਮਐਸਐਮਈ ਇੰਡਸਟਰੀ ਨੂੰ ਪੇਮੈਂਟ ਦਾ ਭੁਗਤਾਨ ਕਰਨ ਦਾ ਜਿਹੜਾ ਪ੍ਰਾਵਧਾਨ ਨਵਾਂ ਲੈ ਕੇ ਆਏ ਹੈਗੇ ਨੇ, ਆ ਦੋ ਜਵਲੰਤ ਮੁੱਦਿਆਂ ਦੇ ਉੱਤੇ ਪਿਛਲੇ ਛੇ ਮਹੀਨਿਆਂ ਤੋਂ ਪਾਰਟਿਕੂਲਰਲੀ ਚਾਈਨਾ ਦੇ ਕੱਪੜੇ ਦੇ ਉੱਤੇ, ਜੋ ਕਿ ਅੰਡਰ ਬਿਲਿੰਗ ਗੈਰ ਕਾਨੂੰਨੀ ਢੰਗ ਦੇ ਨਾਲ ਸਾਡੇ ਦੇਸ਼ ਦੇ ਵਿੱਚ ਆ ਰਹੇ, ਜਿਸ ਦੇ ਨਾਲ ਤਮਾਮ spinning, knitting, weaving, dyeing, garmenting units ਬੰਦ ਹੋਣ ਦੀ ਕਗਾਰ ਦੇ ਉੱਪਰ ਆ ਗਏ ਨੇ। ਉਸ ਦੇ ਰੋਸ ਸਰੂਪ ਸਾਰੀ ਇੰਡਸਟਰੀ ਨੇ ਜੋ ਇੱਕ ਮਾਰਚ ਨੂੰ ਰੇਲ ਰੋਕੋ ਅੰਦੋਲਨ ਔਰ ਨੈਸ਼ਨਲ ਹਾਈਵੇਜ਼ ਨੂੰ ਜਾਮ ਕਰਨ ਦਾ ਜੋ ਅਸੀਂ ਫੈਸਲਾ ਕੀਤਾ ਹੈਗਾ, ਅੱਜ ਉਸ ਦੇ ਸੰਬੰਧ ਦੇ ਵਿੱਚ ਗੱਲਬਾਤ ਕਰਨ ਵਾਸਤੇ ਮੰਤਰੀ ਜੀ ਆਏ ਸੀਗੇ। ਉਹਨਾਂ ਨੇ ਸਾਨੂੰ ਆਸ਼ਵਾਸਨ ਤਾਂ ਦਿੱਤਾ ਹੈਗਾ ਔਰ ਸਾਨੂੰ ਤੁਰੰਤ ਪਰਸੋਂ ਹੀ ਸਾਨੂੰ ਦਿੱਲੀ ਬੁਲਾਇਆ ਹੈਗਾ ਤੇ ਪਿਊਸ਼ ਗੋਇਲ ਜੀ ਦੇ ਨਾਲ ਬੈਠ ਕੇ ਇਸ ਮਸਲੇ ਦਾ ਹੱਲ ਕਰਵਾਉਣ ਵਾਸਤੇ ਸਾਡੀ ਜੋ ਮੇਨ ਰੂਪ ਤੇ ਮੰਗ ਹੈਗੀ ਹੈ ਵੀ ਕਿਸੇ ਵੀ ਤਰੀਕੇ ਦੇ ਨਿਟਡ ਫੈਬਰਿਕ ਦੇ ਉੱਤੇ ਐਮਆਈਪੀ ਲਗਾਈ ਜਾਵੇ, ਮਿਨੀਮਮ ਇੰਪੋਰਟ ਪ੍ਰਾਈਸ। ਪਰੰਤੂ ਅਗਰ ਆਹ ਅਸੀਂ ਪਰਸੋਂ ਹੁਣ ਦਿੱਲੀ ਜਾਵਾਂਗੇ, ਸਾਡਾ ਪੰਜ ਮੈਂਬਰੀ ਡੈਲੀਗੇਸ਼ਨ, ਅਗਰ ਗੱਲਬਾਤ ਕਰਕੇ ਅਗਰ ਕੋਈ ਫੈਸਲਾ, ਠੋਸ ਨਿਰਣੇ ਇੰਡਸਟਰੀ ਐਂਡ ਕਮਰਸ ਮਿਨਿਸਟਰੀ ਸਾਡੀ ਪੂਰੇ ਭਾਰਤ ਦੀ ਟੈਕਸਟਾਈਲ ਇੰਡਸਟਰੀ ਨੂੰ ਬਚਾਉਣ ਦੇ ਵਾਸਤੇ ਜੇ ਨਹੀਂ ਲੈਂਦੀ, ਤੇ ਪਹਿਲੀ ਮਾਰਚ ਨੂੰ ਸਾਡਾ ਜਿਹੜਾ ਰੇਲ ਰੋਕੋ ਔਰ ਨੈਸ਼ਨਲ ਹਾਈਵੇਜ਼ ਨੂੰ ਬੰਦ ਕਰਨ ਦਾ ਜਿਹੜਾ ਸਾਡਾ ਪ੍ਰੋਗਰਾਮ ਹੈਗਾ, ਉਹ ਉਸੇ ਤਰ੍ਹਾਂ ਪੱਕਾ ਔਰ ਮਜ਼ਬੂਤ ਢੰਗ ਦੇ ਨਾਲ ਰਹੇਗਾ। ਔਰ ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਅਸੀਂ ਸਾਰੀ ਬਾਜ਼ਾਰ, ਹੋਲਸੇਲਰ, ਟ੍ਰੇਡਰਸ, ਮੈਨੂਫੈਕਚਰਰਸ ਔਰ ਅਸੀਂ ਆਪਣੇ ਜਿਹੜੇ ਕਰਮਚਾਰੀ ਹੈਗੇ ਆ, ਸਾਡੇ ਜੋ ਮਜ਼ਦੂਰ ਭਰਾ ਹੈਗੇ ਆ, ਉਹਨਾਂ ਦੇ ਨਾਲ ਲੱਖਾਂ ਦੀ ਤਾਦਾਦ ਦੇ ਵਿੱਚ ਅਸੀਂ ਪਹਿਲੀ ਮਾਰਚ ਨੂੰ ਬੰਦ ਕਰਾਂਗੇ।
ਅੱਜ ਲੁਧਿਆਣੇ ਦੀਆਂ ਵੱਖ-ਵੱਖ ਐਸੋਸੀਏਸ਼ਨ ਇੰਡਸਟਰੀ ਦੀਆਂ, ਉਹਨਾਂ ਨਾਲ ਮੀਟਿੰਗ ਕੀਤੀ। ਉਹਨਾਂ ਦੀ ਕਈ ਡਿਮਾਂਡਸ ਨੇ, ਜਿਹੜਾ ਟੈਕਸ ਦੀ ਪ੍ਰੋਬਲਮ, ਪੰਤਾਲੀ ਦਿਨਾਂ ਦੀ ਪੇਮੈਂਟ ਦੀ ਐਮਐਸਐਮਈ ਵੱਲੋਂ, ਤੇ ਦੂਸਰਾ ਚਾਈਨਾ ਤੋਂ ਜਿਹੜਾ ਮਾਲ ਇੰਪੋਰਟ ਹੋ ਰਿਹਾ, ਘੱਟ ਦੀ ਲਏਗੀ। ਔਰ ਇਹਨਾਂ ਨੂੰ ਦੱਸਿਆ ਵੀ ਜੋ ਵੀ ਤੁਸੀਂ ਰਿਪਰੈਜ਼ੈਂਟੇਸ਼ਨ ਠੀਕ ਤਰ੍ਹਾਂ ਬਣਾ ਕੇ ਦਿਓ ਵੀ they are welcome to meet me at Delhi. ਜਦੋਂ ਮਰਜ਼ੀ ਮੇਰੇ ਕੋਲ ਆ ਕੇ ਮਿਲਣ ਔਰ ਕੋਸ਼ਿਸ਼ ਕਰਾਂਗੇ ਇਹਦੀਆਂ ਸਾਰੀਆਂ ਸਮੱਸਿਆਵਾਂ ਦੂਰ ਕਰ ਸਕੀਏ।
ਸਰ, ਟੈਕਸਟਾਈਲ ਵਾਲਿਆਂ ਨੇ ਪਿਛਲੀ ਵਾਰੀ ਸੂਰਤ ਵਾਲਿਆਂ ਨੇ ਇੱਕ ਰਿਟਨ 'ਚ ਮੇਲ ਪਾਈ ਸੀ, ਉਹਨਾਂ ਨੇ ਪੀਐਮਓ ਤੱਕ ਪਾਈ ਸੀ ਔਰ ਤੁਸੀਂ ਵੀ ਜ਼ਿਕਰ ਕੀਤਾ ਸੀਗਾ ਕਿ ਮੇਰੇ ਤੋਂ ਪਹਿਲਾਂ ਤਾਂ ਉੱਪਰ ਤੱਕ ਪਹੁੰਚ ਚੁੱਕੀ ਹੈ। ਉਹਦੇ ਤੇ ਵੀ ਅੱਜ ਤੱਕ ਐਕਸ਼ਨ ਨਹੀਂ ਹੋਇਆ। ਉਹੀ ਮੰਗ ਅੱਜ ਇੱਕ ਸਾਲ ਬਾਅਦ ਫਿਰ ਦੁਬਾਰਾ ਉੱਠੀ ਹੈ। ਇਹਦਾ ਮਤਲਬ ਇੱਕ ਸਾਲ 'ਚ ਪਤਾ ਹੀ ਨਹੀਂ ਲੱਗਿਆ ਸਰਕਾਰ ਨੂੰ।
ਸਰਕਾਰ ਨੂੰ ਹਰ ਚੀਜ਼ ਦਾ ਪਤਾ ਹੈ।
ਜੀ।
ਜਿਹੜੀ ਚੀਜ਼ ਦੱਸਣਗੇ, ਬੈਠ ਕੇ ਐਸੋਸੀਏਸ਼ਨ ਇਹਨਾਂ ਦੀਆਂ ਬੈਠ ਕੇ ਸਰਕਾਰ ਡਿਸਕਸ ਕਰੇ।
ਜੀ।
ਕਈ ਚੀਜ਼ ਆਪਾਂ ਗੱਲ ਕਹਿ ਦਿੰਦੇ ਆ, ਐਕਚੁਅਲੀ ਵਿੱਚੋਂ ਵਿੱਚੋਂ ਫੈਕਟਸ ਕੋਈ ਹੋਰ ਨਿਕਲਦੇ ਨੇ।
ਜੀ।
ਜਦ ਤੱਕ ਬੈਠ ਕੇ ਡਿਸਕਸ ਨਹੀਂ ਹੁੰਦਾ ਵੱਡੇ ਲੈਵਲ ਤੇ, ਫਿਰ ਉਹ ਉਹਦੇ ਚੋਂ ਹੱਲ ਨਿਕਲੇਗਾ।
ਜੀ।
ਇਹ ਤਾਂ ਰਿਪਰੈਜ਼ੈਂਟੇਸ਼ਨ, ਮੈਂ ਕੁਝ ਵੀ ਰਿਪਰੈਜ਼ੈਂਟੇਸ਼ਨ ਦੇ ਦੇਵਾਂ, ਉਹਦੇ ਵਿੱਚ ਫੈਕਟਸ ਦੇਖਣਾ ਐਕਚੁਅਲੀ ਫੈਕਟਸ ਕੀ ਹੈ, ਉਹ ਤੋਂ ਬਾਅਦ ਫੈਸਲਾ
ਜੀ। ਜੀ। ਜੀ।
ਮੰਤਰੀ ਜੀ,
ਹੋਵੇ।
ਮੰਤਰੀ ਜੀ, ਤੁਸੀਂ ਇੱਕ ਚੀਜ਼ ਕਹੀ।
ਇੱਕ ਲਾਸਟ ਗੱਲ ਕਿ ਆ ਜਿਹੜਾ ਪੰ- Punjab 'ਚ ਕਿਸਾਨ ਅੰਦੋਲਨ ਚੱਲ ਰਿਹਾ ਇਸ ਦੇਖ ਰਹੇ ਹਾਂ ਤੇ ਉਹ ਉਹ- ਉਹਦੇ ਵਿੱਚ ਜਿਹੜੀ ਪ੍ਰੋਬਲਮਸ ਹੋ ਰਹੀ ਆ, ਉਸ ਨੂੰ ਸਰਕਾਰ ਆਖਰਕਾਰ ਕਿਉਂ ਨਹੀਂ ਟੈਕਲ ਕਰ ਰਹੀ?
ਕਾਹਦਾ?
ਕਿਸਾਨ ਮਰ ਰਹੇ ਇੱਥੇ Punjab ਦੇ ਬਾਰਡਰ ਵਿੱਚ। ਭਾਰਤੀ ਜਨਤਾ ਪਾਰਟੀ ਹਰ ਚੀਜ਼ ਨੂੰ ਮਸਲਾ ਵੱਡੇ ਸਤਰ ਤੇ ਹੱਲ ਕਰ ਰਹੀ ਹੈ, ਇਸ ਨੂੰ ਕਿਉਂ ਦੇਰੀ ਹੋ ਰਹੀ ਲਗਾਤਾਰ? ਕਿਸਾਨਾਂ ਦੀ ਮੰਗਾਂ ਕਿਉਂ ਨਹੀਂ ਸੋਲਵ ਕੀਤੇ ਜੇ ਬਾਰਡਰ ਤੇ ਇੱਕਦਮ ਬਾਰਡਰ ਬਣਿਆ ਪਿਆ ਪੂਰੀ ਤਰ੍ਹਾਂ।
ਦੇਖੋ, ਸਰਕਾਰ ਹਮੇਸ਼ਾ ਕਹਿੰਦੇ ਗੱਲਬਾਤ ਨਾਲ ਹੀ ਮਸਲੇ ਹੱਲ ਹੋਣੇ ਆ।
ਜੀ।
ਜਿੰਨਾ ਐਮਐਸਐਮਈ ਦੇ ਦੇ ਵਿੱਚ ਜਾਂ ਕਿਸਾਨਾਂ ਲਈ ਜੋ ਸਰਕਾਰ ਨੇ ਕੀਤਾ, ਜੋ ਸਰਕਾਰ ਨੇ ਮਿਨੀਮਮ ਪ੍ਰਾਈਸ ਹਰ ਚੀਜ਼ ਦੀ ਵਧਾਈ ਆ, ਉਹਦੀ ਪੇਮੈਂਟ ਵੀ ਵਧਾਈ ਆ, ਕਿਸਾਨ ਸਨਮਾਨ ਨਿਧੀ ਵੀ ਜਾਂਦੀ ਹੈ, ਹਰ ਚੀਜ਼ ਕੋਸ਼ਿਸ਼ ਕੀਤੀ ਹੈ।
ਜੀ ਜੀ ਜੀ
ਤੇ ਜੇ ਕਿਸਾਨਾਂ ਦੀ ਮੈਂ ਇਹੀ ਹੈ ਸਰਕਾਰ ਨੂੰ ਅਸੀਂ ਕਹਿੰਦੇ ਅਸੀਂ ਗੱਲਬਾਤ ਸਰਕਾਰ ਕਰਨ ਲਈ ਹਮੇਸ਼ਾ ਤਿਆਰ ਹੈ, ਬੈਠ ਕੇ ਗੱਲ ਨਿਬੜਨੀ ਹੈ।
ਜੀ।
ਮੰਤਰੀ ਜੀ, ਇਹਨਾਂ ਨੇ ਕਿਹਾ ਐਮਆਈਪੀ ਲਗਾਈ ਜਾਵੇ, ਮਿਨੀਮਮ ਇੰਪੋਰਟ ਪ੍ਰਾਈਸ, ਕੀ ਉਹ ਇਹਨਾਂ ਨੂੰ ਹੱਕ ਮਿਲੂਗਾ ਕਿ ਅਹ, ਇਸ ਟਾਈਮ ਇਲੈਕਸ਼ਨ ਵੀ ਹੈਗੇ
ਸਰ, ਇੰਡਸਟਰੀ ਦੀ ਗੱਲ ਕਰੀਏ, ਇੰਡਸਟਰੀ ਦੀ।
ਉਹ ਹਰ ਇੱਕ ਚੀਜ਼, ਇੱਕ ਇੱਕ ਆਈਟਮ, ਇਹ ਨਹੀਂ ਹੁੰਦਾ ਵੀਹ ਚੀਜ਼ਾਂ ਦੀ ਲਿਸਟ ਬਣਾ ਕੇ ਮਿਨੀਮਮ ਇੰਪੋਰਟ ਪ੍ਰਾਈਸ ਲੱਗ ਸਕਦਾ।
ਜੀ? ਇਹਨਾਂ ਨੇ ਤਾਂ ਇੱਕ ਕੱਪੜੇ ਤੇ ਬੇਸਿਕ ਤੇ ਕਿਹਾ, ਬਾਕੀ ਤਾਂ ਆਪੇ ਲੱਗ ਜੂਗੇ।
ਅਸੀਂ ਇੰਟਰ ਕਈ ਚੀਜ਼ਾਂ, ਕਿੰਨੇ ਵਪਾਰੀ, ਕਿੰਨੇ ਐਸੋਸੀਏਸ਼ਨਾਂ ਬੈਠੀਆਂ ਸੀ।
ਸਾਰਿਆਂ ਨੇ ਮੰਗ ਤਾਂ ਇੱਕੋ ਹੀ ਹੈ ਜੀ।
ਕੋਈ ਡਾਈ, ਕੋਈ ਡਰਾਰ ਵਾਲਾ ਕਹਿੰਦਾ।
ਉਹ ਸਰ, ਸਭ ਦਾ ਮਾਇ- ਮੰਗ ਇੱਕੋ ਹੀ ਹੈ ਕਿ ਐਮਆਈਪੀ ਲਗਾਈ ਜਾਏ ਜੀ।
ਯਾਰ, ਮੇਰੀ ਗੱਲ ਸੁਣ ਲਓ, ਤੁਸੀਂ ਐ ਨਾ ਕਰੋ ਹੈ ਸਰ, ਇੱਕ ਇੱਕ ਚੀਜ਼ ਫਾਈਲ ਤੇ ਡੀਲ ਹੁੰਦੀ ਹੈ। ਇਹ ਤੇ ਲਗਾਉਣਾ ਜਾਂ ਨਹੀਂ ਹੋਣਾ, ਇਹਦਾ ਪ੍ਰਾਈਸ ਮਿਨੀਮਮ ਪ੍ਰਾਈਸ ਫਿਕਸ ਕਰਨਾ, ਕਿਉਂ ਫਿਕਸ ਕਰਨਾ, ਇਹਦੇ ਇਹਦੇ ਕੇਸ ਕੋਰਟ 'ਚ ਵੀ ਜਾਂਦੇ ਆ, ਲੀਗਲ ਵੀ ਹੁੰਦਾ ਰੇਟ।
ਮੰਤਰੀ ਜੀ, ਇੱਕ ਮਿੰਟ।
ਹਰ ਇੱਕ ਚੀਜ਼ ਨੂੰ ਕੰਸੀਡਰ ਕਰਕੇ ਫਿਰ ਉੱਤੇ ਪ੍ਰਾਈਸ ਫਿਕਸ ਹੁੰਦਾ। It is not simple with ਵੀਹ ਚੀਜ਼ਾਂ ਮੈਨੂੰ ਤੁਸੀਂ।
ਸਰ, ਨੈਕਸਟ ਮੀਟਿੰਗ ਕੀ ਰੱਖ ਰਹੇ ਹੋ ਤੁਸੀਂ? ਇਹਦੇ ਲਈ ਡਿਬੇਟੇਬਲ ਲੈ ਕੇ ਆ ਰਹੇ ਹੋ ਇਹਨਾਂ ਨੂੰ ਕਿ ਗਵਰਨਮੈਂਟ ਦੇ ਨਾਲ ਇਹਨਾਂ ਦੀ ਪਾਲਿਸੀ ਦੇ ਵਿੱਚ ਕੁਝ ਮੀਟਿੰਗ ਕਰਾਓਗੇ?
ਜਦੋਂ ਵੀ ਆਣਗੇ ਜੀ, they are welcome to meet me any time at Delhi.
ਨਹੀਂ, ਤੁਸੀਂ ਉਹਦਾ ਟਾਈਮ ਜਦੋਂ ਤੁਸੀਂ ਦੱਸੋਗੇ ਉਦੋਂ ਹੀ ਆਉਣਗੇ।
That's the next week, that's the
Next fix ਕਰਾਂਗੇ, ਫਿਕਸ ਕਰਾਂਗੇ।
ਮੰਤਰੀ ਜੀ, ਇੱਕ ਸੈਕਿੰਡ, ਇੱਕ ਮਿੰਟ।
ਮੰਤਰੀ ਸਾਹਿਬ, ਇੱਕ ਗੱਲ ਇੱਕ ਇੱਕ
ਜਿਹੜੀ ਸਰਕਾਰ ਨੂੰ ਗੁੰਮਰਾਹ ਕਰ ਰਹੀ ਹਰ ਪਾਸੇ ਜੀ, ਕਿਉਂਕਿ ਤੁਸੀਂ ਵੀ ਮੀਟਿੰਗਾਂ ਕੀਤੀਆਂ, ਹਰ ਮੰਤਰੀ ਮੀਟਿੰਗ ਕਰ ਰਿਹਾ ਜੀ।
ਇਹ ਮੋ- ਇਹ ਇਹ ਮੋਦੀ ਦੀ ਸਰਕਾਰ ਹੈ। ਇੱਥੇ ਜੋ ਮੋਦੀ ਚਾਹੁੰਦੇ, ਕੋਈ ਗੁੰਮਰਾਹ ਨਹੀਂ ਕਰ ਸਕਦਾ ਮੋਦੀ ਦੀ ਸਰਕਾਰ 'ਚ।
ਮੰਤਰੀ ਜੀ,
ਮੰਤਰੀ ਜੀ, ਇੱਕ ਗੱਲ ਦੱਸੋ, ਤੁਸੀਂ ਕਹਿ ਰਹੇ ਹੋ।
ਮੰਤਰੀ ਜੀ, ਤੁਸੀਂ ਕਿਹਾ ਕਿ ਤੁਸੀਂ ਇਹ ਕਿਹਾ ਕਿ ਜਿਹੜੇ ਮੰਗਾਣ ਵਾਲੇ ਵੀ ਹੈ ਉਹ ਵੀ ਆਪਣੇ ਇੰਡੀਅਨ ਹੀ ਹੈ, ਤੇ ਜਿਹੜੇ ਉੱਥੇ ਕਲੀਅਰ ਕਰ ਰਹੇ ਅਫਸਰ ਜਾਂ ਜਿਹੜੇ ਅ, ਮੰਤਰੀ ਕੋਈ ਵੀ ਜਿਨ੍ਹਾਂ ਦੇ ਨੋਟਿਸ ਹੈਗਾ।
ਕਿਹੜੇ ਮੰਤਰੀ ਯਾਰ ਕਲੀਅਰ ਕਰਦਾ? ਕੀ ਕਰਦਾ ਮੰਤਰੀ ਦੇ ਜਾਂ
ਨਹੀਂ ਨਹੀਂ, ਜਿਹੜੇ ਮੰਤਰੀਆਂ ਦੇ ਨੋਟਿਸ ਹੈ ਅਸੀਂ ਕਿਹਾ ਉਹਨਾਂ ਨੂੰ ਵੀ ਤਾਂ ਪਤਾ ਹੋਏਗਾ, ਉਹ ਵੀ ਤਾਂ ਇੰਡੀਅਨ ਹੀ ਹੈ।
ਉਹ ਸਾਰਾ ਸਾਰਾ ਕੁਝ ਠੀਕ ਹੈ।